ਗੁਰਦਾਈਆ ਜੀ ਬਹੁਤ ਬਹੁਤ ਤੁਹਾਨੂੰ ਬਹੁਤ ਖੁਸ਼ੀ ਦੀ ਗੱਲ ਦੀ ਬਹੁਤ ਵਧਾਈ ਬਹੁ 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 ਵਧਾਈ ਜੀ ਤੁਹਾਨੂੰ ਮੈਂ ਉਹਨੇ ਫੋਟੋ ਵੇਖਣਿਆ ਸ਼ੋਭਾ ਰਾਣੀ ਤੁਹਾਡੇ ਨਾਲ ਤੇ ਮੈਕਅਪ ਬਹੁਤ ਖੁਸ਼ੀ ਦੀ ਗੱਲ ਹੈ ਬਹੁਤ ਵਧਾਈ ستری گرو سا کرپا رو جی سدا میں گرو سا میل رکھن جی ਉਹ ਸਾਡੇ ਅੰਕਾਂ ਕੀ ਦਾ ਡੈਮ ਕੜਿਆ ਦਾ ਜਾਨੋ ਬਹੁਤ ਅਨੁਖਤ ਦਿੱਤੇ ਪਰਮਾਨੰਥ ਬਚੀ ਗੁਦਾ ਅਯਾ ਦੀ ਬੁਲਸੋ ਮੇਰੋ ਬੋਹ ਭਾਈ ਗੁਰਦੀ ਘਰ ਦਾ ਫਤੇਜੀ ਗੁਰੂ ਸਾਹਿਬ ਕਿਰਪਾ ਰੱਖਣ ਕਾਮਯਾਬੀਆਂ ਬਖਸ਼ੇ ਜੀ ਜੀ ਸੱਚੀ ਗਾਉ ਸੱਚੀ ਕੀ ਆ ਗੁਰਯਾ ਜੀ ਬਹੁਤ ਬਹੁਤ ਤੁਹਾਨੂੰ ਬਹੁਤ ਖੁਸ਼ੀ ਦੀ ਗੱਲ ਦੀ ਬਹੁਤ ਵਧਾਈ ਬਹੁਤ ਬਹੁਤ ਬਧਾਈ ਜੀ ਤੁਹਾਨੂੰ ਮੈਂ ਉਹਨੇ ਫੋਟੋ ਵੇਖਣ ਦੀ ਸ਼ੋਭਾ ਰਾਣੀ ਤੁਹਾਡੇ ਨਾਲ ਤੇ ਮੇਕਅਪ ਬਹੁਤ ਖੁਸ਼ੀ ਦੀ ਗੱਲ ਹੈ ਬਹੁਤ ਵਧਾਈ ਸਰਸਿਕਾ ਜੀ ਵਧਾਈਆਂ ਜੀ ਬਹੁਤ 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 ਖੁਸ਼ੀ ਦੀ ਗੱਲ ਹੈ ਜੀ ਬੜਾ ਨੌਰੌਜਤ ਕਰ ਲਿਆ ਮੁੰਡਾ ਬਹੁਤ ਗੁਰੂ ਸਾਹਿਬ ਮਿਹਰ ਕਰਨ ਦੀ ਹੋਮ ਬੁਧਾਈ ਦੇ ਬਣੇ ਆ ਆ ਨਿਕਾਲ ਲਏ ਬਹੁਤ ਬਸਰ ਗੁਰੂ ਸਾਹਿਬ ਦੀ ਕਿਰਪਾ ਰਵੇ ਜੀ ਸਭੇ ਵਾਹ ਸਦਾ ਗੁਰੂ ਸਾਹਿਬ ਮਿਹਰ ਰੱਖਣ ਦੀ ਹੋਰ ਪੁਛਾਈ ਦਾ ਉਹ ਆਪਨੇ ਖਾਨ ਕੀ ਤੇ ਟੈਂਕ ਕਟਿਆ ਸਾਡੇ ਦਾ ਬਹੁਤ ਬਹੁਤ ਧੰਨਵਾਦ ਕੁਦਾ ਅਨਿਆ ਜੀ ਗੁਰਸਾਹਿਬ ਉਹ ਬਾਈ ਗੁਰਦੀਖਾ ਕਾਲਾ ਫਤੇਜ ਜੀ ਗੁਰਸਾਹਿਬ ਕਿਰਪਾ ਰੱਖਣ ਕਾਮਯਾਬੀਆਂ ਬਖਸ਼ਣ ਜੀ ਸਭ ਠੀਕ ਹੈ ਕੁਦਾ ਅਨਿਆ ਜੀ ਬਹੁਤ ਬਹੁਤ ਤੁਹਾਨੂੰ ਬਹੁਤ ਖੁਸ਼ੀ ਦੀ ਗੱਲ ਦੀ ਬਹੁਤ ਵਧਾਈ

ਮੈਂ ਆਪਨੇ ਜਾਣ ਕੇ ਇਹ ਬਣੇ ਆਪੇ ਕਾ ਲੜ ਕੇ ਬਹੁਤ ਹਸਰਤ ਉਹ ਪਰਮਾਤਮਾ ਦੀ ਕਿਰਪਾ ਰਵੇ ਜੀ ਸਦਾ ਇੱਕ ਮੈਂ ਸਦਾ ਗੁਰੂ ਸਾਹਿਬ ਮੇਰ ਰੱਖਣ ਜੀ ਆਹ ਪੁਛੇ ਇਹ ਤਾਂ ਉਹ ਆਪਾਂ ਨੇ ਕਾ ਕੀ ਡੈਮ ਕੱਢਿਆ ਸਾਡੇ ਦਾ ਬਹੁਤ ਹਸਰਤ ਨੇ ਕੁੰਦਾ ਅਨਿਆ ਦੀ ਗੁਰੂ ਸਾਹਿਬ ਮੇਰ ਉਹ ਪਾਈ ਗੁਰੂ ਜੀ ਕਹਿੰਦਾ ਫਤਿਹ ਜੀ ਗੁਰੂ ਸਾਹਿਬ ਕਿਰਪਾ ਰੱਖਣ ਕਾਮਯਾਬੀਆਂ ਬਖਸ਼ੇ